ਅੱਜ ਪਤੀ ਦੇਵ ਦੀ ਫਰਮਾਇਸ਼ ਸੀ ਕਿ ਮੈਨੂੰ ਪਾਲਕ ਪਨੀਰ ਬਣਾ ਕੇ ਦੇ, ਬਿਲਕੁਲ ਸ਼ਾਦੀਆਂ ਵਿਆਹਾਂ ਵਰਗਾ ਤੇ ਇੱਕਦਮ ਪਾਰਟੀ ਸਟਾਈਲ। ਤੇ ਅੱਜ ਮੈਂ ਬਣਾ ਰਹੀ ਹਾਂ ਪਾਲਕ ਪਨੀਰ ਬਿਲਕੁਲ ਵਿਆਹਾਂ ਵਰਗਾ ਤੇ ਕੁਝ ਟਿਪਸ ਐਂਡ ਟ੍ਰਿਕਸ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। Let's get started. ਪਾਲਕ ਨੂੰ ਅਸੀਂ ਸਾਫ਼ ਕਰਨ ਤੋਂ ਬਾਅਦ ਚੰਗੇ ਤਰੀਕੇ ਨਾਲ ਵਾਸ਼ ਕਰ ਲਿਆ ਹੈ। ਟਿਪ ਨੰਬਰ ਇੱਕ, ਤੁਸੀਂ ਪਾਲਕ ਨੂੰ ਬਿਲਕੁਲ ਵੀ ਬਰੀਕ ਬਰੀਕ ਸਾਈਜ਼ ਦੇ ਵਿੱਚ ਕੱਟ ਕਰਕੇ ਕੁੱਕਰ ਦੇ ਵਿੱਚ ਬਿਲਕੁਲ ਕੁੱਕ ਨਹੀਂ ਕਰਨਾ, ਕਿਉਂਕਿ ਇਸ ਦੇ ਨਾਲ ਓਵਰ ਕੁੱਕ ਹੋ ਜਾਏਗੀ ਤੇ ਇਸ ਦੇ ਵਿੱਚ ਮੌਜੂਦ ਤੱਤ ਜੋ ਹੁੰਦੇ ਆ ਉਹ ਖਤਮ ਹੋ ਜਾਣਗੇ। ਪਾਲਕ ਨੂੰ ਅਸੀਂ ਜਦੋਂ ਵੀ ਕੁੱਕ ਕਰਨਾ ਹੈ, ਗਰਮ ਪਾਣੀ ਦੇ ਵਿੱਚ ਤੁਸੀਂ ਪਾਲਕ ਨੂੰ ਐਡ ਕਰ ਦਿਓ। ਜਿੰਨਾ ਚਿਰ ਤੱਕ ਇਹ ਸੌਫਟ ਨਹੀਂ ਹੋ ਜਾਂਦੀ, ਤਦ ਤੱਕ ਅਸੀਂ ਇਸ ਨੂੰ ਪਕਾਵਾਂਗੇ। ਜਿਵੇਂ ਹੀ ਪਾਲਕ ਦਾ ਕਲਰ ਨੈਚੁਰਲ ਆ, ਬਿਲਕੁਲ ਉਸੇ ਤਰ੍ਹਾਂ ਦਾ ਹੀ ਕਲਰ ਸਾਨੂੰ ਚਾਹੀਦਾ ਹੈ। ਪਾਲਕ ਨੂੰ ਤੁਸੀਂ ਵਿੱਚ ਵਿੱਚ ਪਲਟਾਉਂਦੇ ਜ਼ਰੂਰ ਰਹੋ ਤਾਂ ਕਿ ਉੱਪਰ ਵਾਲੀ ਸਾਈਡ ਤੇ ਜਿਹੜੀ ਪਾਲਕ ਉਹ ਕੱਚੀ ਨਾ ਰਹਿ ਜਾਵੇ। ਲਗਭਗ ਸਾਨੂੰ ਚਾਰ ਮਿੰਟ ਹੋ ਚੁੱਕੇ ਆ ਤੇ ਪਾਲਕ ਸਾਡੀ ਕੁੱਕ ਹੋ ਕੇ ਬਹੁਤ ਹੀ ਵਧੀਆ ਰੈਡੀ ਹੈ। ਤੇ ਹੁਣ ਅਸੀਂ ਗੈਸ ਦਾ ਫਲੇਮ ਆਫ ਕਰ ਦਵਾਂਗੇ ਤੇ ਪਾਲਕ ਨੂੰ ਅਸੀਂ ਸਾਈਡ ਮੈਂ ਪਾਣੀ ਰੱਖਿਆ ਉਸ ਦੇ ਵਿੱਚ ਐਡ ਕਰ ਦਵਾਂਗੇ। ਇਸ ਨਾਲ ਪਾਲਕ ਜਿਹੜੀ ਹੈ ਬਹੁਤ ਹੀ ਜਲਦੀ ਠੰਡੀ ਹੋ ਜਾਏਗੀ। ਫਿਰ ਪਾਲਕ ਨੂੰ ਠੰਡੇ ਪਾਣੀ ਦੇ ਵਿੱਚੋਂ ਕੱਢ ਕੇ ਤੇ ਅਸੀਂ ਮਿਕਸੀ ਜਾਰ ਦੇ ਵਿੱਚ ਟ੍ਰਾਂਸਫਰ ਕਰ ਦਵਾਂਗੇ ਤੇ ਪਾਲਕ ਦੀ ਇੱਕ ਸਮੂਥ ਜਿਹੀ ਪੇਸਟ ਬਣਾ ਕੇ ਰੈਡੀ ਕਰ ਲਵਾਂਗੇ। ਹੁਣ ਅਸੀਂ ਐਡ ਕਰਾਂਗੇ ਕੜਾਈ ਦੇ ਵਿੱਚ ਇੱਕ ਵੱਡਾ ਚਮਚ ਸਰੋਂ ਦਾ ਤੇਲ। ਸਰੋਂ ਦਾ ਤੇਲ ਬਹੁਤ ਹੀ ਵਧੀਆ ਗਰਮ ਹੋ ਗਿਆ ਤੇ ਇਸ ਦੇ ਵਿੱਚ ਅੱਧਾ ਕੁ ਚਮਚ ਮੈਂ ਐਡ ਕੀਤਾ ਹੈ ਸਾਬੁਤ ਜੀਰਾ। ਸਾਬੁਤ ਜੀਰੇ ਨੂੰ ਹਲਕਾ ਜਿਹਾ ਤੜਕਾ ਲਵਾਂਗੇ। ਜੀਰਾ ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਐਡ ਕਰਨਾ ਚਾਹੁੰਦੇ ਕਰ ਸਕਦੇ, ਨਹੀਂ ਕਰਨਾ ਚਾਹੁੰਦੇ ਸਕਿਪ ਕਰ ਸਕਦੇ। ਉਸ ਤੋਂ ਬਾਅਦ ਦੋ ਬਿਗ ਸਾਈਜ਼ ਦੇ ਪਿਆਜ਼ ਲੈ ਕੇ ਇਸ ਨੂੰ ਆਪਾਂ ਚੌਪਰ 'ਚ ਫਾਈਨਲੀ ਚੌਪ ਕਰ ਲਿਆ ਹੈ। ਇਸ ਦੇ ਨਾਲ ਹੀ ਤਿੰਨ ਹਰੀਆਂ ਮਿਰਚਾਂ ਨੂੰ ਵੀ ਫਾਈਨਲੀ ਚੌਪ ਕਰਕੇ ਐਡ ਕਰ ਦਿੱਤਾ ਹੈ ਤੇ ਬਹੁਤ ਹੀ ਵਧੀਆ ਕੁੱਕ ਕਰ ਲਵਾਂਗੇ। ਤੇ ਉਸ ਤੋਂ ਬਾਅਦ ਅਸੀਂ ਐਡ ਕਰਾਂਗੇ ਇੱਕ ਟੇਬਲਸਪੂਨ ਅਦਰਕ ਲਸਣ ਦੀ ਪੇਸਟ। ਇਹ ਮੈਂ ਫਰੈਸ਼ ਹੀ ਅਦਰਕ ਲਸਣ ਦੀ ਕੁੱਟ ਕੇ ਘਰੇ ਹੀ ਤਿਆਰ ਕੀਤੀ ਹੈ। ਦੋ ਟਮਾਟਰਾਂ ਦੇ ਅਸੀਂ ਪਿਊਰੀ ਬਣਾ ਕੇ ਰੈਡੀ ਕਰ ਲਵਾਂਗੇ ਤੇ ਫਿਰ ਐਡ ਕਰ ਦਵਾਂਗੇ। ਪਿਊਰੀ ਨੂੰ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ। ਡੇਢ ਕੁ ਮਿੰਟ ਵਾਸਤੇ ਅਸੀਂ ਇਸ ਨੂੰ ਕੁੱਕ ਕਰਾਂਗੇ, ਫਿਰ ਐਡ ਕਰਾਂਗੇ ਮਸਾਲੇ। ਪਾਲਕ ਪਨੀਰ ਇੱਕ ਇਹੋ ਜਿਹੀ ਰੈਸਿਪੀ ਹੈ ਜੋ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਲੋ ਜੀ, ਹੁਣ ਅਸੀਂ ਕਰਦੇ ਹਾਂ ਮਸਾਲੇ ਇਸ ਦੇ ਵਿੱਚ ਐਡ। ਤੇ ਮੈਂ ਸਭ ਤੋਂ ਪਹਿਲਾਂ ਐਡ ਕੀਤਾ ਹੈ ਸਵਾਦ ਦੇ ਅਕੋਰਡਿੰਗ ਤੁਸੀਂ ਨਮਕ ਐਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਛੋਟਾ ਚਮਚ ਅਸੀਂ ਐਡ ਕਰਾਂਗੇ ਲਾਲ ਮਿਰਚ ਪਾਊਡਰ ਦਾ। ਅੱਧਾ ਕੁ ਚਮਚ ਮੈਂ ਕੀਤਾ ਹੈ ਜੀਰਾ ਪਾਊਡਰ ਐਡ ਤੇ ਅੱਧਾ ਕੁ ਚਮਚ ਮੈਂ ਕੀਤਾ ਹੈ ਧਨੀਆ ਪਾਊਡਰ ਐਡ।
ਤੇ ਅੱਧਾ ਚਮਚ ਮੈਂ ਹਲਦੀ ਪਾਊਡਰ ਐਡ ਕੀਤਾ ਹੈ ਤੇ ਇੱਕ ਛੋਟਾ ਚਮਚ ਮੈਂ ਐਡ ਕੀਤਾ ਹੈ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ। ਮਿਕਸ ਕਰ ਲਵਾਂਗੇ। ਇਹਨਾਂ ਮਸਾਲਿਆਂ ਨੂੰ ਅਸੀਂ ਓਨਾ ਚਿਰ ਤੱਕ ਕੁੱਕ ਕਰਨਾ ਹੈ ਜਿੰਨਾ ਚਿਰ ਤੱਕ ਇਸ ਦੇ ਵਿੱਚ ਆਇਲ ਨਾ ਰਿਲੀਜ਼ ਹੋ ਜਾਵੇ। ਮਸਾਲੇ ਨੂੰ ਹੁਣ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ ਤੇ ਹੁਣ ਅਸੀਂ ਪਾਲਕ ਦੀ ਜੋ ਪਿਊਰੀ ਬਣਾ ਕੇ ਤਿਆਰ ਕੀਤੀ ਹੈ, ਉਸ ਦੀ ਉਸ ਦਾ ਤੁਸੀਂ ਕਲਰ ਦੇਖ ਸਕਦੇ ਹੋ, ਬਿਲਕੁਲ ਨੈਚੁਰਲ ਕਲਰ ਆਇਆ ਹੈ। ਤੇ ਹੁਣ ਅਸੀਂ ਇਸ ਪਾਲਕ ਦੀ ਪਿਊਰੀ ਨੂੰ ਮਸਾਲੇ ਦੇ ਵਿੱਚ ਐਡ ਕਰਾਂਗੇ ਤੇ ਮਿਕਸ ਵੈਲ ਕਰਾਂਗੇ। ਪਾਲਕ ਨੂੰ ਅਸੀਂ ਕੁੱਕ ਕਰਾਂਗੇ ਦੋ ਮਿੰਟ ਲਈ। ਪਾਲਕ ਨੂੰ ਅਸੀਂ ਬਿਲਕੁਲ ਜ਼ਿਆਦਾ ਨਹੀਂ ਪਕਾਉਣਾ, ਸਿਰਫ ਦੋ ਮਿੰਟ ਲਈ ਪਕਾ ਕੇ ਤੇ ਇਸ ਦੇ ਵਿੱਚ ਪਨੀਰ ਕੱਟ ਕਰਕੇ ਅਸੀਂ ਐਡ ਕਰ ਦਵਾਂਗੇ। ਟਿਪ ਨੰਬਰ ਦੋ, ਤੁਸੀਂ ਫਰਾਈ ਕੀਤੇ ਪਨੀਰ ਨੂੰ ਸਕਿਪ ਕਰਕੇ ਤੁਸੀਂ ਕੱਚਾ ਪਨੀਰ ਇਸ ਦੇ ਵਿੱਚ ਐਡ ਕਰਕੇ ਦੇਖਿਓ, ਇੱਕਦਮ ਜਿਵੇਂ ਤੁਸੀਂ ਖਾਓਗੇ ਨਾ ਪਾਲਕ ਪਨੀਰ ਤੇ ਮੂੰਹ ਵਿੱਚ ਜਾਂਦਿਆਂ ਹੀ ਘੁਲ ਜਾਏਗਾ। ਜਦੋਂ ਅਸੀਂ ਪਨੀਰ ਨੂੰ ਫਰਾਈ ਕਰਦੇ ਹਾਂ ਤੇ ਕਾਫੀ ਸਮਾਂ ਲੱਗ ਜਾਂਦਾ ਹੈ, ਫਿਰ ਉਸ ਤੋਂ ਬਾਅਦ ਅਸੀਂ ਉਸ ਨੂੰ ਪਾਣੀ ਦੇ ਵਿੱਚ ਡਿਪ ਕਰਕੇ ਰੱਖਣਾ ਪੈਂਦਾ ਹੈ। ਜਿੰਨਾ ਚਿਰ ਤੁਸੀਂ ਪਾਲਕ ਨੂੰ ਕੁੱਕ ਕਰ ਰਹੇ ਹੋ ਦੋ ਮਿੰਟ ਲਈ, ਉਨੇ ਚਿਰ ਤੱਕ ਤੁਸੀਂ ਪਨੀਰ ਕੱਟ ਕੇ ਇਸ ਦੇ ਵਿੱਚ ਐਡ ਕਰ ਸਕਦੇ ਹੋ। ਇਸ ਨਾਲ ਤੁਹਾਡੀ ਸਮੇਂ ਦੀ ਬਚਤ ਵੀ ਘੱਟ ਹੋਵੇਗੀ ਤੇ ਪਾਲਕ ਪਨੀਰ ਵੀ ਬਹੁਤ ਜ਼ਿਆਦਾ ਲਾਜਵਾਬ ਬਣ ਕੇ ਤਿਆਰ ਹੋਏਗਾ। ਜਦੋਂ ਅਸੀਂ ਵਿਆਹ/ਸ਼ਾਦੀਆ ਦੇ ਵਿੱਚ ਜਾਂਦੇ ਹਾਂ ਤੇ ਬਹੁਤ ਹੀ ਸਾਰੇ ਪਕਵਾਨ ਹੁੰਦੇ ਆ, ਉਹ ਬਿਲਕੁਲ ਫਰਾਈ ਨਹੀਂ ਕਰਦੇ, ਸਿਰਫ ਇਸ ਤਰ੍ਹਾਂ ਹੀ ਪਾਲਕ ਪਨੀਰ ਜਿਹੜਾ ਹੈ ਬਣਾ ਕੇ ਤਿਆਰ ਕਰਦੇ ਆ, ਕਿਉਂਕਿ ਉਹਨਾਂ ਨੇ ਕਾਫੀ ਸਾਰੀਆਂ ਰੈਸਪੀਜ਼ ਜਿਹੜੀਆਂ ਉਹ ਤਿਆਰ ਕਰਨੀਆਂ ਹੁੰਦੀਆਂ ਤੇ ਉਹਨਾਂ ਕੋਲ ਇੰਨਾ ਟਾਈਮ ਨਹੀਂ ਆ ਕਿ ਫਰਾਈ ਕਰ ਸਕਣ ਉਹ ਪਨੀਰ ਨੂੰ। ਪਨੀਰ ਅਸੀਂ ਪਾਲਕ ਦੇ ਵਿੱਚ ਐਡ ਕਰਤਾ, ਮਿਕਸ ਕਰ ਲਵਾਂਗੇ। ਤੇ ਹੁਣ ਟਿਪ ਨੰਬਰ ਤਿੰਨ, ਟਿਪ ਨੰਬਰ ਤਿੰਨ, ਪਾਲਕ ਪਨੀਰ ਨੂੰ ਹੋਰ ਟੇਸਟੀ ਕਰਨ ਲਈ ਮੈਂ ਲੈ ਰਹੀ ਹਾਂ ਛੋਟੀ ਡੋਣੀ ਦੇ ਵਿੱਚ ਇੱਕ ਟੇਬਲ ਸਪੂਨ ਦੇਸੀ ਘਿਓ। ਤੁਸੀਂ ਬਟਰ ਵੀ ਲੈ ਸਕਦੇ ਹੋ। ਦੇਸੀ ਘਿਓ ਜਿਵੇਂ ਹੀ ਬਹੁਤ ਹੀ ਵਧੀਆ ਗਰਮ ਹੋ ਜਾਂਦਾ ਹੈ ਤੇ ਇਸ ਦੇ ਵਿੱਚ ਤੁਸੀਂ ਐਡ ਕਰੋ ਬਰੀਕ ਕੱਟਿਆ ਹੋਇਆ ਲਸਣ। ਇਸ ਨੂੰ ਤੁਸੀਂ ਹਾਈ ਟੂ ਮੀਡੀਅਮ ਫਲੇਮ ਤੇ ਭੁੰਨੋ ਤੇ ਲਸਣ ਦਾ ਇੱਕ ਅਲੱਗ ਹੀ ਫਲੇਵਰ ਆਏਗਾ ਤੁਹਾਨੂੰ ਪਾਲਕ ਪਨੀਰ ਦੇ ਵਿੱਚ। ਤੇ ਇਸ ਨੂੰ ਅਸੀਂ ਹਲਕਾ ਜਿਹਾ ਗੋਲਡਨ ਬਰਾਊਨ ਕਲਰ ਆਉਣ ਤੱਕ ਕੁੱਕ ਕਰ ਲੈਣਾ ਹੈ। ਉਸ ਤੋਂ ਬਾਅਦ ਦੋ ਲਾਲ ਮਿਰਚਾਂ ਅਸੀਂ ਇਸ ਦੇ ਵਿੱਚ ਐਡ ਕਰਾਂਗੇ। ਦੇਗੀ ਮਿਰਚ ਜਿਹੜੀ ਆ ਉਹ ਅਸੀਂ ਇਸ ਦੇ ਵਿੱਚ ਬਿਲਕੁਲ ਐਡ ਨਹੀਂ ਕਰਾਂਗੇ।
ਤੇ ਇਸ ਤੜਕੇ ਨੂੰ ਅਸੀਂ ਪਾਲਕ ਪਨੀਰ ਦੇ ਵਿੱਚ ਐਡ ਕਰ ਦਵਾਂਗੇ ਤੇ ਤੁਰੰਤ ਹੀ ਇੱਕ ਦੋ ਮਿੰਟ ਤੁਸੀਂ ਢੱਕ ਕੇ ਰੱਖ ਦਿਓ। ਦੋ ਮਿੰਟ ਤੱਕ ਤੁਸੀਂ ਫਿਰ ਇਸ ਨੂੰ ਢੱਕਣ ਨੂੰ ਉਠਾਓ ਤੇ ਮਿਕਸ ਵੈਲ ਕਰੋ। ਬਹੁਤ ਹੀ ਟੇਸਟੀ, ਲਾਜਵਾਬ, ਇੱਕਦਮ ਰੈਸਟੋਰੈਂਟ ਸਟਾਈਲ ਪਾਲਕ ਪਨੀਰ ਦੀ ਰੈਸਿਪੀ ਬਣ ਕੇ ਬਿਲਕੁਲ ਰੈਡੀ ਹੈ। ਜੇ ਰੈਸਿਪੀ ਤੁਹਾਨੂੰ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਐਂਡ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ।